ਇੱਥੋਂ ਆ ਸ਼ਾਮਲ ਕੀਤੀ ਆ ਤੇ ਉਦੋਂ ਪਹਿਲਾਂ ਤਾਂ ਕੱਟਦੀ ਉਹਨੇ।
ਉਦੋਂ ਬਾਅਦ ਚ ਬੈਠੀ ਆ, ਸ਼ਾਮਲ ਹੋਈ ਤੋਂ ਬਾਅਦ।
ਇੱਥੇ ਬੈਠੀ ਆ।
ਆ ਪੁੱਤ ਉਧਰੋਂ।
ਬਾਈ ਮੇਰੀ ਗੱਲ ਸੁਣੋ।
6 ਤੋਂ ਆ ਜੀ, 6 ਤੋਂ 2, 6 ਤੋਂ।
ਨਾ ਕੋਈ ਨਾ ਰਿਕਾਰਡਿੰਗ ਬਾਈ, ਪਹਿਲਾਂ ਉਹ ਚੱਜ ਨਾਲ ਰਿਕਾਰਡਿੰਗ ਭਾਲ ਲਓ ਇਹਨਾਂ ਦੀ।
ਓਏ ਐਵੇਂ ਐਵੇਂ ਆ, ਤੀਜਾ ਨੰਬਰ।
ਉਹ ਨਿਸ਼ਾਨ ਦਾ ਤਾਂ ਨੰਬਰ ਕੱਟਿਆ ਕਟਾਇਆ ਆ।
ਤੀਜਾ ਰੱਖੋ।
ਆ ਗਈ ਫੌਜੀ ਜੋਤੀ ਗਿੱਲ ਵਾਲੀ ਦੀ।
ਆ 3 ਵਜੇ ਵਾਲਾ ਨਾਮ ਲੈ ਕੇ ਘਰੇ ਉੱਠ ਜਾਣਗੇ।
ਉਹ ਰੌਲ ਬਾਈ ਨਹੀਂ ਤੇਰਾ ਉਹ ਭੁਲੇਖੇ 'ਚ ਰਹਿ ਗਿਆ ਬਾਈ।
ਕੋਈ ਦਾ ਰਹਿ ਗਿਆ, ਇੱਕ ਦੋ ਦਾ ਰਹਿ ਗਿਆ। ਪਰ ਨਿਸ਼ਾਨ
ਉਹਦੀ ਬਾਜੀ ਹੋਈ ਵੀ ਆ ਚਾਰਾਂ ਦੀ।
ਰਾਣੇ ਕੰਮ ਲਗਾ।
ਮੂਸ਼ੀ ਨੇ ਰਿਕਾਰਡਿੰਗ ਪਾਤੀ ਮਗਰੋਂ ਚੱਕ ਕੇ ਦੋਨੇ ਟੂਸੇ ਕਾਲੇ ਤੇ ਪੂੰਝੇ ਲਾਲ ਵਾਲਾ ਕਬੂਤਰ ਬਹਿ ਗਿਆ। ਉਹ ਰੌਲਾ ਦਾ ਬਈ ਮੇਰੇ ਤੇ ਕਰਕੇ
ਆ ਆ ਗਈ ਕਾਂਤੇ ਕੀ, ਲੈ ਫੜ ਲਓ।
ਕਿੱਥੇ ਆ?
ਉਹ ਬੈਠੀ ਜਾਂਦਾ।
ਇੱਧਰ ਆ ਗਈ।
ਉਹ ਬੈਠੀ ਜਾਂਦਾ।
ਕਿਹਦੇ ਵਾਲਾ?
ਉਹ ਪੰਪ ਉਹ ਪੰਪ ਤੇ ਬੈਠੀ ਜਾਂਦਾ।
ਕਿਹੜੇ ਕਾਂਤੇ ਦੀ? ਕਿਹਦੇ ਵਾਲਾ?
ਉਹ ਸਾਤੇ ਵਾਲਾ।
ਜੋਤੀ ਗਿੱਲ, ਜੋਤੀ ਗਿੱਲ।
ਉਹ ਆਈ ਜਾਂਦਾ।
ਜੀ ਆ ਗਿਆ ਸਿਰ ਤੇ।
ਆ ਰਾਣੇ ਕਹਿਣਾ ਬੈਠੀ ਜਾਂਦਾ।
ਨਿਗਾਹ ਰੱਖੋ ਬਾਈ, ਹੋਈ ਮੜਾ ਇੱਧਰ।
ਦੋਨੇ ਬੈਠੀ ਜਾਂਦੇ।
ਆ ਬੈਠੇ ਨੇ ਇੱਧਰ ਆ।
ਉਹ ਆਉਣੇ ਕਬੂਤਰ ਬਾਈ ਦੋਵੇਂ ਹੀ ਬੈਠਣ ਲੱਗ ਪਏ ਤੇ ਨਿਗਾਹ ਰੱਖਿਓ ਹੁਣ।
ਉਹ ਬਹਿ ਗਿਆ ਤਾਰ ਤੇ।
ਖੜ ਜਾ, ਉਹ ਬਹਿ ਗਿਆ ਕਬੂਤਰ। ਆ ਮੂਸ਼ੀ ਵਾਲੀ ਆ ਜਾਂਦੀ ਓਏ ਪੱਧਰ, ਇਹ ਨਹੀਂ ਸ਼ਾਮਲ ਹੋਣੀ ਹੁਣ।
ਆ ਨੀਵੀਂ ਆਉਂਦੀ ਨਹੀਂ ਸ਼ਾਮਲ ਹੋਣੀ, ਨੀਵੀਂ ਆਈ ਆ।
ਹੁਣ ਦੱਸ ਦੇ ਕਿਹੜਾ ਲੜਾ ਪਾਵਰ।
ਇਧਰੋਂ ਆਈ ਆ ਬਹਿੰਦੀ।
ਆ ਮੂਸ਼ੀ ਕੇ ਵਾਲੀ ਬਾਈ ਥੱਲੋਂ ਬਹਿੰਦੀ ਟੱਪੀ ਆ ਸਾਡੇ ਕੋਲੋਂ, ਇਹ ਨਹੀਂ ਸ਼ਾਮਲ ਹੋਣੀ, ਕੱਟੀ ਗਈ। ਆ ਨਿਸ਼ਾਨ ਸਾਹਿਬ ਤੇ ਜਾਵੜੀ। ਜੋਤੀ ਗਿੱਲ ਵਾਲਾ ਬਹਿ ਗਿਆ, ਕੱਲਾ ਰਾਣਾ ਮੋੜ ਰਹਿ ਗਿਆ, ਇਹ ਫਿਰਦਾ ਕਬੂਤਰ।
ਉਹ ਵੀ ਨਿਸ਼ਾਨ ਸਾਹਿਬ ਤੋਂ ਨਾਲੇ ਨੀਵੀਂ ਗਈ ਆ।
ਮੰਦਰ ਦੋਦਾ ਪਾ, ਫੇਰ ਉਲਝਾ ਪੈ ਜਾਂਦਾ।
ਭੋਲੂ ਬਾਈ ਕੱਟੀ ਗਈ, ਜਮਾਂ ਹੀ ਨੀਵੀਂ ਆਈ ਐ, ਜਮਾਂ ਨੀਵੀਂ ਆਈ ਐ।
ਨਿਸ਼ਾਨ ਸਾਹਿਬ ਤੋਂ ਨੀਵੀਂ ਗਈ ਆ।
ਸਾਡੇ ਕੋਲੋਂ ਟੱਪੀ ਐ, ਜਮਾਂ ਥੱਲਿਓਂ ਖਹਿੰਦੀ, ਕੋਈ ਇਹਦੇ ਚ ਸ਼ੱਕ ਵਾਲੀ ਗੱਲ ਨਹੀਂ ਗੀ। ਮੰਦਰ ਦੋਦਾ ਕਬੂਤਰ ਫਿਰਦਾ ਜੀ ਕੱਲਾ, ਰੌਲ ਵਾਲੀ ਤੇ ਟਾਈਮ ਐ।
ਸਿੰਦਰ, ਇੱਕ ਮਿੰਟ ਗੱਲ ਸੁਣ। ਮੈਂ ਤੀਜਾ ਨੰਬਰ ਕਿਹਦਾ?
ਤੀਜਾ ਨੰਬਰ
ਰਾਹੁਲ ਵਾਲੀ ਦਾ।
ਨਹੀਂ, ਰਾਹੁਲ ਵਾਲਾ।
ਹੈ?
ਆਹੀ ਦਿੱਤੀ ਸੀ ਯਾਰ।
30 ਦਾ ਹੀ ਆ।
ਨਾ ਯਾਰ, ਇਹਨੇ ਅੱਗੇ ਨਿਸ਼ਾਨ ਕੀ ਸੀ ਆ ਮੂਸ਼ੀ ਨੂੰ ਦਿੱਤੇ ਸੀ। ਇਹ ਹੁਣ ਕਲੀਅਰ ਸਟਾਪ ਪਾ ਦੋ ਨਾ ਯਾਰ, ਇਹਨਾਂ ਦੋਵਾਂ ਦੀ ਰੌਲਾ ਬਣ ਤੇ ਕੱਢ ਲਓ ਯਾਰ ਰਿਕਾਰਡਿੰਗ।
ਮੂਸੀ ਵਾਲਾ ਕੱਟਦਾ।
ਉਹ ਜੈਸਮ ਬਰਾੜ ਤੇ ਇੱਕ ਕਿਹਦੇ ਤੇ ਸੀ ਟਾਈਮ?
ਗਿੱਲ
ਗਿੱਲ ਸ਼ੇਰ ਸਿੰਘ।
ਗੁਰਪ੍ਰੀਤ ਨਿਸ਼ਾਨ ਭਾਰਤ ਵਾਲੇ ਦਾ ਨੰਬਰ ਬਣਾਉਂਦਾ ਹੁਣ ਦੱਸ, ਉਹ ਰਿਕਾਰਡਿੰਗ ਆਉਣੇ ਤੋਂ ਐ ਪਵਾਈ ਜਾਂਦਾ।
ਦੱਸ ਯਾਰ।
ਇਹ ਰੌਲਾ ਪਾਉਂਦੇ ਆ, ਮੈਂ ਸਾਰੇ ਹੀ ਬੰਦੇ ਗਲਤ ਆ, ਮੈਂ ਤਾਂ ਤੁਹਾਨੂੰ ਸਹੀ ਦੱਸ ਦਿੰਦਾ।
ਨਿਸ਼ਾਨ ਕੇ ਤੋਂ ਬਾਅਦ ਤਾਂ ਆਪਾਂ ਨੂੰ ਦਿਸੀ ਆ।
ਉਹ ਦੁਬਾਰਾ ਕਬੂਤਰਾਂ ਮੂਸ਼ੀ ਦੇ ਸੀਗੀ ਆਪਣੀ ਯਾਰ।
ਮੂਸ਼ੀ ਦੇ ਸੀਗੇ ਨਿਸ਼ਾਨ ਵਾਲੇ ਤੋਂ ਤਾਂ ਬਾਅਦ।
ਜਿਹਦੇ ਡੰਡਾ ਵਾਲੀ ਤੇ ਟਾਈਮ ਲੱਗਿਆ ਨਾ, ਉਸ ਤੋਂ ਬਾਅਦ ਮੂਸ਼ੀ ਕੇ ਇੱਧਰ ਨੂੰ ਜਾਂਦੀ ਕਲੀਅਰ ਹੋਈ।
ਓਏ ਆ ਤਿੰਨਾਂ ਕਬੂਤਰਾਂ ਦੀ ਟਾਈਮ ਰਹਿ ਗਿਆ। ਰਾਹੁਲ ਗੰਗਾ।
ਗੁਰਪ੍ਰੀਤ ਨੂੰ ਸਾਦੋ ਰਾਂ, ਗੁਰਪ੍ਰੀਤ ਨੂੰ।
ਹੁਣ ਤਾਂ ਇੱਕ ਹੀ ਰਹਿ ਗਿਆ
ਗੁਰਪ੍ਰੀਤ ਨੂੰ ਫੋਨ ਕਰ।
ਨਿਬੜ ਗਿਆ।
ਓਏ ਰੱਖ ਯਾਰ, ਪਰ ਉਹ ਟਾਈਮ ਪੁੱਛੀ ਜਾਂਦੇ ਆ, ਉਹ ਤਾਂ ਦੱਸ ਦੇ ਯਾਰ।
ਰਾਹੁਲ ਗੰਗਾ ਤੇ ਰਹਿ ਗਏ।
ਪਤਾ ਨਹੀਂ ਹੈ।
ਇਹ ਦੋ ਇਹਨਾਂ ਦੇ।
ਕੱਲਾ ਕਬੂਤਰ ਰਾਹੁਲ ਗੰਗਾ ਤੇ ਟਾਈਮ ਆ ਬਾਈ, ਤੇ ਰਾਣਾ ਮੋੜ ਕੱਲਾ ਫਿਰਦਾ ਹੈ।
ਜੈਸਮ ਸ਼ੇਰ ਸਿੰਘ ਵਾਲਾ।
ਮੰਦਰ ਦੋਦਾ
ਸ਼ੇਰ ਸਿੰਘ ਵਾਲਾ ਤੇ ਗਿੱਲ ਸ਼ੇਰ ਸਿੰਘ ਵਾਲਾ ਇਹਨਾਂ ਦੇ 144 ਤੋਂ ਟਾਈਮ ਸੀ।
144 ਤੋਂ। ਰਾਹੁਲ ਗੰਗਾ।
ਰਾਹੁਲ ਗੰਗਾ ਦੇ 155 ਤੋਂ ਟਾਈਮ ਸੀ।
ਨਾਲ ਮੂਸ਼ੀ ਤੇ ਵੀ।
ਓਏ ਗਿਆ ਹਾਂ ਇਹਨਾਂ ਤੇ 144 ਤੋਂ ਕਦੋਂ ਪੂਰਾ ਹੋਣਾ?
ਨਾਲ ਹੀ ਮੂਸ਼ੀ ਦੇ ਸੀ, ਮੂਸ਼ੀ ਵਾਲੀ ਕਬੂਤਰੀ ਨੀਵੀਂ ਆ ਗਈ।
ਇੱਕ ਮਿੰਟ ਰਹਿੰਦੇ ਆ, 2:14 ਤੇ ਕੱਟੇ ਜਾਣਗੇ, 16 ਤੇ ਕੱਟੇ ਜਾਣਗੇ ਨਾ?
44 ਤੇ ਲੱਗਿਆ ਸੀ।
ਹਾਂ, ਦੋ
54, 64, 16 ਤੇ ਕੱਟੇ ਨੇ, 14 ਤੇ ਕੱਟੇ ਜਾਣਗੇ।
ਪੱਕਾ ਪਤਾ?
ਹੁਣ ਕੱਲਾ ਆਪਣੇ ਇੱਕ ਹੀ ਸ਼ਾਮਲਾ ਦੂਜੇ ਜਣਿਆਂ ਦਾ।
ਓਏ
ਬਾਈ ਆਵਾਜ਼ ਬੰਦ ਕਰੀ।
ਬੰਦ, ਬੰਦ,
ਨੋਟ ਕਰ ਲਿਓ, ਹਰਾ ਢਿੱਡ ਲਾਲ ਬਗਲ।
ਇੱਧਰ ਕਰ।
ਜੈਸਮ ਸ਼ੇਰ ਸਿੰਘ ਵਾਲਾ ਜਿਹੜਾ, ਉਹਦੀਆਂ ਲਾਲ ਬਗਲਾਂ ਭਾਈ, ਗੌਰ ਕਰ ਲਿਓ ਕਬੂਤਰ ਦੀ। ਦੋ ਕਬੂਤਰਾਂ ਦਾ ਤਾਂ ਰਹਿ ਗਿਆ ਟਾਈਮ 2 ਮਿੰਟ, 14 ਤੇ ਹੋ ਜਾਣਾ।
ਇੱਕ ਦਾ 25 ਤੇ।
ਇੱਕ ਦਾ 25 ਤੇ ਹੋਣਾ, ਰਾਹੁਲ ਗੰਗਾ ਵਾਲੇ ਦਾ 25 ਤੇ ਹੋਣਾ।
2:14 ਤੇ ਜਾਣਗੇ।